ਜਦੋਂ ਕਿਸੇ ਦਾ ਜੀਵਨ ਸਾਥੀ ਵਿਛੜਦਾ ਹੈ ਨਾ, ਕਹਿੰਦਾ ਇੱਕ ਯੁੱਗ ਮੁੱਕ ਜਾਂਦਾ ਹੈ, ਇੱਕ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੁੰਦਾ ਸੱਚੀ। ਇਨਸਾਨ ਜਿਉਂਦਾ ਤਾਂ ਰਹਿੰਦਾ ਪਰ ਮਾਣਦਾ ਕੁਝ ਨਹੀਂ। ਜਿਹੜੇ ਦਾ ਜੀਵਨ ਸਾਥੀ ਵਿਛੜ ਜਾਂਦਾ ਹੈ, ਜਿਉਂਦਾ ਰਹਿੰਦਾ ਪਰ ਮਾਣਦਾ ਕੁਝ ਨਹੀਂ। ਵਿਛੋੜੇ ਵਾਲੇ ਸਾਲ ਫਿਰ ਬੜੇ ਔਖੇ ਲੰਘਦੇ ਆ, ਜਿਹੜੇ ਆ ਵਿਛੋੜੇ ਦੇ ਸਾਲ ਨੇ। ਜੀਵਨ ਸਾਥੀ ਦੇ ਵਿਛੋੜੇ ਵਿੱਚ ਸੰਸਾਰ ਓਪਰਾ ਲੱਗਣ ਲੱਗ ਜਾਂਦਾ ਹੈ, ਜੀਵਨ ਫਿੱਕਾ ਲੱਗਣ ਲੱਗ ਜਾਂਦਾ ਹੈ, ਭੋਜਨ ਬੇਸਵਾਦਾ ਹੋ ਜਾਂਦਾ ਹੈ। ਫੁੱਲ ਖਿੜਦੇ ਤਾਂ ਹੈਣਗੇ ਪਰ ਉਹਨਾਂ ਦੇ ਵਿੱਚੋਂ ਫਿਰ ਸੁਗੰਧੀ ਨਹੀਂ ਆਉਂਦੀ। ਟਾਈਮ ਤਾਂ ਚੱਲੀ ਜਾਂਦਾ ਹੈ ਪਰ ਜ਼ਿੰਦਗੀ ਰੁਕ ਜਾਂਦੀ ਹੈ, ਬੋਲਣਾ ਘੱਟ ਹੋ ਜਾਂਦਾ ਹੈ। ਆਲੇ ਦੁਆਲੇ ਕਿੰਨੀਆਂ ਹੀ ਰੌਣਕਾਂ ਹੋਣ ਪਰ ਦਿਲ ਉਦਾਸ ਰਹਿਣ ਲੱਗ ਜਾਂਦਾ। ਕਹਿਣ ਨੂੰ ਬੜਾ ਕੁਝ ਹੁੰਦਾ ਹੈ, ਕਹਿਣ ਨੂੰ ਬਹੁਤ ਕੁਝ ਹੁੰਦਾ ਹੈ ਦਿਲ ਵਿੱਚ, ਪਰ ਸੁਣਨ ਵਾਲਾ ਨੇੜੇ ਹੋ ਕੇ ਕੋਈ ਨਹੀਂ ਹੁੰਦਾ। ਜਿਹੜੀਆਂ ਚੀਜ਼ਾਂ ਇਕੱਠਿਆਂ ਨੇ ਮੀਆਂ ਬੀਵੀ ਨੇ ਬਣਾਈਆਂ ਹੁੰਦੀਆਂ ਨਾ, ਬਾਅਦ ਵਿੱਚ ਉਹ ਵੱਢ ਖਾਣ ਨੂੰ ਆਉਂਦੀਆਂ, ਇੱਕ ਕੌੜੀਆਂ ਜਿਹੀਆਂ ਯਾਦਾਂ ਬਣ ਜਾਂਦੀਆਂ। ਜਿੰਨਾ ਕੁਝ ਹੁੰਦਾ ਉਹ ਇੱਕ ਮਾਨ ਸਨਮਾਨ ਮਿੱਟੀ ਜਿਹੀ ਲੱਗਣ ਲੱਗ ਜਾਂਦਾ ਬੰਦੇ ਨੂੰ। ਜੀਵਨ ਸਾਥੀ ਦਾ ਐਡਾ ਵੱਡਾ ਰੋਲ ਹੁੰਦਾ ਜ਼ਿੰਦਗੀ ਵਿੱਚ।